ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚਿਆ ਪਿੰਡ ਠੱਠੀਆਂ ਖੁਰਦ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਰਵੀ ਕੋਲ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਸੇਲ ਪਰਚੇਜ ਦਾ ਕੰਮ, ਵਿਕਰੀ ਵਾਲੇ ਪਸ਼ੂ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ ਦੇ ਨਾਲ ਨਾਲ ਆਪਣਾ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਦੀ ਵਧੇਰੇ ਡਿਟੇਲ ਤੁਸੀਂ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਆਉਂਦੇ ਰਹਿੰਦੇ ਆ ਪਸ਼ੂ ਇਸ ਕਿੱਲੇ ਦੇ ਉੱਪਰ। ਹਰੀਕੇ ਪੱਤਣ ਤੋਂ ਦੋਸਤੋ ਕੋਈ ਛੇ ਕਿਲੋਮੀਟਰ ਦੀ ਦੂਰੀ ਆ ਪਿੰਡ ਠੱਠੀਆਂ ਖੁਰਦ ਦੀ, ਤੇ ਲਹਿੰਦੇ ਪਾਸੇ ਵੱਲ ਪਿੰਡ ਆ। ਕੋਈ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਕੋਈ ਡੇਢ ਕੁ ਕਿਲੋਮੀਟਰ ਕਿਲੋਮੀਟਰ ਹਟਵਾਂ ਪਿੰਡ ਹੈਗਾ ਠੱਠੀਆਂ ਖੁਰਦ। ਤੇ ਆਓ ਲੈਂਦੇ ਆ ਵਧੇਰੇ ਡਿਟੇਲ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ ਚਾਰ ਅਪ੍ਰੈਲ, ਸਮਾਂ ਕੋਈ ਮਾਰਨਿੰਗ ਦੇ ਪੌਣੇ ਨੌ, ਨੌ ਵਜੇ ਦਾ ਸਮਾਂ। ਸਭ ਤੋਂ ਪਹਿਲਾਂ ਰਵੀ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਅੱਛਾ ਰਵੀ, ਹੋਰ ਵੀਰੇ ਕਿੱਦਾਂ ਚੱਲੀ ਜਾਂਦੇ ਕੰਮ ਕਾਰ?
ਕਿਰਪਾ ਮਾਲਕ ਦੀ, ਬਾਬਾ ਬੁੱਢਾ ਸਾਹਿਬ ਦੀ ਬਹੁਤ ਕਿਰਪਾ ਭਾਈ।
ਠੀਕ ਹੈ ਜੀ।
ਹਾਂਜੀ
ਪਸ਼ੂ ਤਕਰੀਬਨ ਕੋਈ ਇੱਕ ਦੋ ਚਾਰ ਨਗ ਹੀ ਆਉਂਦੇ, ਇੱਕ ਇੱਕ ਦੋ ਦੋ ਤਿੰਨ ਨਗ।
ਹਾਂਜੀ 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 ਭਾਜੀ, ਹਾਂਜੀ
ਠੀਕ ਹੈ। ਤੇ ਰਵੀ ਅੱਜ ਇਹ ਵਹਿੜ ਜਿਹੜੀ ਆਪਾਂ ਦਿਖਾਉਣ ਜਾ ਰਹੇ ਹਾਂ, ਇਹ ਸੂਆ ਦੱਸਦੀ ਆਪਣੇ ਵੀਰਾਂ ਨੂੰ ਵੀ ਇਹ ਕਿੰਨਾ ਕੁ ਟਾਈਮ ਹੋ ਗਿਆ ਨੂੰ ਸੂਈ ਨੂੰ?
ਭਾਜੀ, ਇਹਨੂੰ ਮਹੀਨੇ ਦੇ ਕਰੀਬ ਹੋ ਗਿਆ ਵਾ, ਮਗਰ ਵੱਛਾ ਇਹਦੇ।
ਮਹੀਨੇ ਕੁ ਦੀ ਸੂਈ ਹੈ। ਠੀਕ ਹੈ,
ਹਾਂਜੀ ਹਾਂਜੀ, ਤੇ ਆਪ ਦੂਜਾ ਸੂਆ ਸੂਈ ਆ, ਦਸ ਕਿੱਲੋ ਦੁੱਧ ਰੈਡੀ ਆ ਇਹਦੇ ਥੱਲੇ।
ਠੀਕ ਹੈ ਜੀ,
ਹਾਂਜੀ, ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਇਸ ਤਰ੍ਹਾਂ ਬਹਿ ਜਾਓ ਭਾਜੀ।
ਠੀਕ ਹੈ ਜੀ।
ਭਾਈ
ਲਓ ਦੋਸਤੋ, ਬਿਨਾਂ ਵੰਗੇ ਪਾਇਆ ਵੀਰਾਂ ਦਾ ਵੀ ਬਹਿ ਕੇ ਚਵਾਈ ਆਪਾਂ ਕਰ ਸਕਦੇ ਹਾਂ। ਇੱਕ ਮਹੀਨੇ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ ਤੇ ਦੂਜਾ ਸੂਆ, ਠੀਕ ਹੈ ਜੀ। ਕ੍ਰੋਸ ਐਚ ਐਫ ਕ੍ਰੋਸ ਅੰਗ ਦੇ ਵਿੱਚ ਆ। ਦਸ ਕਿੱਲੋ ਦੁੱਧ ਇਸ ਵਕਤ ਇਸ ਵੈੜ ਦੇ ਥੱਲੇ ਬਿਲਕੁਲ ਹਾਜ਼ਰ ਆ, ਮਗਰ ਬੱਛਾ। ਲਓ ਜੀ।
ਬਾਕੀ ਹੁਣ ਭਾਈ ਚੋਈ ਆ ਕਰਕੇ ਤੜਕੇ ਦੀ।
ਅੱਛਾ ਜੀ, ਅੱਛਾ ਮਾਰਨਿੰਗ ਸਵੇਰ ਚਵਾਈ ਹੋ ਗਈ ਇਹਦੀ।
ਹਾਂਜੀ, ਕੋਈ ਭਾਜੀ ਐਵੇਂ ਝੂਠ ਨਹੀਂ ਮੰਨਣਾ, ਪੰਜ ਵਜੇ ਦੀ ਚਵਾਈ ਹੋਈ ਇਹਦੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਮਾਰਨਿੰਗ ਸਵੇਰ ਚਵਾਈ ਜਿਹੜੀ ਆ ਇਸ ਵੈੜ ਦੀ ਹੋ ਚੁੱਕੀ ਆ ਤੇ ਮਹੀਨੇ ਕੁ ਦਾ ਸੂਆ, ਬੱਚਾ ਵੀ ਤੁਹਾਨੂੰ ਪੂਰੀ ਤਸੱਲੀ ਦੇ ਨਾਲ ਆਪਾਂ ਦਿਖਾ ਦਾਂਗੇ, ਠੀਕ ਆ। ਆ ਲਓ, ਬਾਕੀ ਥਣਾ ਥੁਣਾ ਦੀ ਵੇਖੋ, ਠੰਡੀ ਧੀਰੀ ਆ, ਸੀਲ ਸਲੱਗ।
ਉਹ ਵੀ
ਬਾਕੀ ਵਿਰਲਾ ਬੁਰਲਾ ਬਿਲਕੁਲ ਤੁਹਾਡੇ ਸਾਹਮਣੇ ਆ। ਹੱਥੀ ਚਵਾਈ ਵਾਲਾ ਥਣ ਆ, ਮੁੱਠੀ ਥਣ। ਆ ਲਓ, ਠੀਕ ਆ। ਜਿਹੜਾ ਨੈਟ ਦੁੱਧ ਆਪਣਾ ਰਵੀ ਹੈ ਦਸ ਕਿੱਲੋ ਹੀ ਆ ਪੂਰਾ।
ਭਾਜੀ ਦਸ ਕਿੱਲੋ ਉਤਰਾ ਆਪਣਾ ਗਿਆਰਾਂ ਕਿੱਲੋ ਤੋਂ ਵੱਧ ਆ, ਪਰ ਆਪਾਂ ਦਸ ਕਰਕੇ ਦੇਣਾ।
ਠੀਕ ਹੈ ਜੀ। ਜਿਹੜਾ ਇੱਥੇ ਕਿਸੇ ਨੇ ਆ ਕੇ ਚੋ ਲੈਣਾ, ਭਾਂਡੇ 'ਚ ਪੈਂਦਾ ਜਿਹੜਾ।
ਹਾਂਜੀ ਹਾਂਜੀ, ਚੋ ਲੈਣਾ, ਭਾਂਡੇ 'ਚ ਪਾ ਲੈਣਾ ਇਹਨੇ।
ਠੀਕ ਹੈ ਵੀਰ।
ਹਾਂਜੀ,
ਲਓ ਵੀ ਦੋਸਤੋ, ਦਸ ਕਿੱਲੋ ਦੁੱਧ ਜਿਹੜਾ ਨੈਟ ਇਸ ਵੈੜ ਦੇ ਥੱਲੇ ਆ। ਬਾਕੀ ਫੇਸ ਕੁਆਲਿਟੀ ਤੋਂ ਤੁਸੀਂ ਆ ਵੇਖੋ, ਠੀਕ ਹੈ ਜੀ। ਤੇ ਬੱਚਾ ਇਹਦਾ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਵੇਖੋ ਜੀ, ਇਹ ਬੱਚਾ। ਸੋ ਬੱਚੇ ਤੋਂ ਕੋਈ ਵੀਰ ਆਪਣਾ ਆਈਡੀਆ ਤੁਸੀਂ ਲਾ ਸਕਦੇ ਜੇ, ਮਹੀਨਾ ਦੱਸ ਰਿਹਾ ਵੀਰ, ਮਹੀਨੇ ਦਾ ਮੰਨ ਕੇ ਵੀ ਸੌਦਾ ਤੁਸੀਂ ਕਰ ਸਕਦੇ ਜੇ, ਠੀਕ ਆ। ਹਾਂ ਲਓ, ਅੱਛਾ ਰਵੀ, ਕੀ ਡਿਮਾਂਡ ਵੀਰੇ ਕੀ ਕਰਦੇ ਆ, ਮੁੱਲ ਕੀ ਕਰਦੇ ਹੋਏ ਆ?
ਭਾਜੀ ਮੁੱਲ ਬਿਆਲੀ ਹਜ਼ਾਰ ਰੁਪਇਆ ਕਰਦੇ ਇਹਦਾ, ਚਾਲੀ ਚੋਂ ਫੁੱਲ ਮਾਨ ਕਰਾਂਗੇ ਇਹਦਾ।
ਹਾਂਜੀ, ਚਾਲੀ ਚੋਂ।
ਹਾਂਜੀ, ਕਿਰਾਇਆ ਭਾੜਾ ਛੱਡ ਦਾਂਗੇ ਭਾਜੀ।
ਠੀਕ ਹੈ ਜੀ। ਕਿੰਨਾ ਕੁ ਦੂਰੋਂ ਨੇੜੇ ਕੋਈ ਆਉਂਦਾ, ਕਿਰਾਇਆ ਭਾੜਾ ਛੱਡਿਆ ਜਾਊਗਾ?
ਹਾਂਜੀ ਹਾਂਜੀ ਭਾਜੀ, ਹਾਂਜੀ।
ਲੈ ਵੀ। ਸੋ ਦੋਸਤੋ, ਦੂਰੋਂ ਨੇੜੇ ਕੋਈ ਵੀਰ ਆ ਰਿਹਾ, ਠੀਕ ਹੈ ਜੀ, ਕਿਰਾਇਆ ਭਾੜਾ ਵੀਰਾਂ ਦਾ ਵੀ ਛੱਡ ਦਿਆਂਗੇ। ਸੋ ਜਿੰਨਾ ਵੀ ਕਿਸੇ ਵੀਰ ਦੀ ਖੇਚਲ ਆਉਂਦੀ ਆ, ਖਰਚਾ ਆਉਂਦਾ, ਠੀਕ ਹੈ ਜੀ, ਉਹ ਛੱਡਿਆ ਜਾਊਗਾ, ਠੀਕ ਹੈ ਜੀ। ਬਾਕੀ ਆਹ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਦਿਖਾ ਦਈਏ। ਦਸ ਕਿੱਲੋ ਦੁੱਧ ਕੋਈ ਵੀਰ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ, ਠੀਕ ਹੈ ਜੀ। ਇਹ ਵਹਿੜ ਅੱਜ ਵੀਰ ਰਵੀ ਦੇ ਕੋਲ ਵਿਕਾਊ ਆ ਜਿਹੜੀ ਦੋਸਤੋ ਵਿਕਰੀ ਦੇ ਲਈ ਮੌਜੂਦ ਆ, ਠੀਕ ਆ। ਸੋ ਸੰਪਰਕ ਤੁਸੀਂ ਕਰ ਲਿਓ ਤੇ ਨੰਬਰ ਬੋਲਦੇ ਵੀਰ ਰਵੀ ਆਪਣੇ।
ਇਹ ਬਿਆਸੀ ਛੇ ਸੰਤਾਲੀ ਬਵੰਜਾ ਇੱਕ ਪੰਜਾਹ।
ਠੀਕ ਹੈ ਜੀ। ਲਓ ਦੋਸਤੋ, ਨੰਬਰ ਬਿਲਕੁਲ ਸਕਰੀਨ ਤੇ ਚੱਲਣ ਡਏ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਤੇ ਬਾਕੀ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਦੀ ਵਧੇਰੇ ਡਿਟੇਲ ਜਿਹੜੀ ਆ ਉਹ ਤੁਸੀਂ ਲੈ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।